ਅੱਜ ਅਸੀਂ ਸਾਰੇ ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਅਣਖੀ ਤੇ ਗੈਰਤਮੰਦ ਭਾਨਾ ਸਿੱਧੂ, ਜਿਹਨੇ ਸਦਾ ਹੀ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਜਿਨ੍ਹਾਂ ਤੇ ਜ਼ਬਰ ਹੋਇਆ, ਉਹਨਾਂ ਦੇ ਹੱਕ ਵਿੱਚ ਖੜ੍ਹਾ। ਭਾਵੇਂ ਸਾਡੇ ਲੁਟੇਰੇ ਸੀਗੇ, ਏਜੰਟ ਲੁਟੇਰੇ ਸੀਗੇ, ਉਹਨਾਂ ਦੇ ਭਾਵੇਂ ਨਜਾਇਜ਼ ਕਬਜ਼ੇ ਕੀਤੇ ਸੀ, ਬੀਬੀਆਂ ਤੇ ਜ਼ੁਲਮ ਹੋਇਆ, ਹਰੇਕ ਥਾਂ ਤੇ ਉਹ ਖੜ੍ਹਿਆ। ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀਗਾ ਤੇ ਸਰਕਾਰ ਤਾਂ ਉਹਨਾਂ ਕੰਮਾਂ ਨੂੰ ਦਬਾਉਂਦੀ ਸੀ, ਉਹ ਕੰਮ ਭਾਨਾ ਸਿੱਧੂ ਕਰਦਾ ਰਿਹਾ ਜਿਹੜੇ ਸਰਕਾਰ ਤੋਂ ਹੋ ਨਹੀਂ ਸਕੇ ਸੀਗੇ। ਜਿਹੜੇ ਸਾਡੇ ਅਸੀਂ ਕਿੱਲੇ ਕਿੱਲੇ ਇੱਕ ਇੱਕ ਦੋ ਵੇਚ ਕੇ ਏਜੰਟ ਲੁਟੇਰੇ ਸੀਗੇ, ਉਹ ਭੱਜ ਜਾਂਦੇ ਸੀ ਤੇ ਇਹ ਯੋਧਾ ਸਾਰੇ ਜਥੇਬੰਦੀਆਂ ਨਾਲ ਰਲ ਕੇ ਉਹਨੂੰ ਨੱਥ ਪਾਉਂਦਾ ਹੁੰਦਾ ਸੀ। ਤੇ ਹੁਣ ਭਾਨੇ ਸਿੱਧੂ ਤੇ ਭਗਵੰਤ ਮਾਨ ਦੀ ਸਰਕਾਰ ਨੇ ਕਿੜ ਕੱਢਣ ਦੇ ਲਈ ਇਹ ਪਰਚਾ ਜਿਹੜਾ ਪਾਇਆ ਹੈ, ਇਹ ਗੈਰ ਕਾਨੂੰਨੀ ਹੈ ਤੇ ਗੈਰ ਸੰਵਿਧਾਨਕ ਹੈ। ਭਗਵੰਤ ਮਾਨ ਨੂੰ ਚਾਹੀਦਾ ਕਿ ਇਹੋ ਜਿਹੀਆਂ ਕਿੜਾਂ ਨਹੀਂ ਕੱਢੀਦੀਆਂ। ਤੇ ਤੂੰ ਤਾਂ ਹੁਣ ਭਾਨੇ ਸਿੱਧੂ ਨਾਲ ਕਿੜ ਕੱਢਣ ਤੇ ਲੱਗਿਆ ਪਿਆ, ਤੇ 2024 ਦੇ ਵਿੱਚ ਵੀ ਲੋਕ ਤੁਹਾਡੇ ਨਾਲ ਕਿੜ ਕੱਢ ਲੈਣਗੇ ਤੇ ਫਿਰ 27 ਦੇ ਵਿੱਚ ਵੀ ਤੁਹਾਨੂੰ ਫਰਸ਼ ਤੇ ਲੈ ਹੀ ਆਉਣਾ ਲੋਕਾਂ ਨੇ, ਜਿਸ ਤਰੀਕੇ ਦੀ ਤੁਹਾਡੀ ਪਾਲਿਸੀ ਆ। ਇਸ ਕਰਕੇ ਜਿਹੜਾ ਭਾਨੇ ਸਿੱਧੂ ਤੇ ਪਰਚਾ ਪਾਤਾ ਲੱਕੜਾਂ ਚੋਰੀ ਦਾ, ਆਪਣਾ ਚੈਨੀ ਚੋਰੀ ਦਾ, ਹੁਣ ਮੈਨੂੰ ਦੱਸੋ ਜੀ, ਭਾਨਾ ਕਦੇ ਚੈਨੀ ਚੋਰ ਹੋ ਸਕਦਾ? ਯਾਰ, ਐਡੀ ਘਟੀਆ ਗੱਲ, ਐਡੀ ਬੇਸ਼ਰਮ ਗੱਲ। ਤੇ ਫਿਰ ਮੈਂ ਕਹਿਣਾ, ਹੁਣ ਕਹਿੰਦਾ ਸੰਵਿਧਾਨ ਹੈ, ਫਿਰ ਇਸ ਇਸ਼ੂ ਤੇ ਜਿਹੜਾ ਹਾਈ ਕੋਰਟ ਕਿਉਂ ਨਹੀਂ ਬੋਲਦਾ? ਉਹ ਸੂਓ ਮੋਟੋ ਐਕਸ਼ਨ ਲੈ ਕੇ ਤੇ ਭਗਵੰਤ ਮਾਨ ਨੂੰ ਫਾਲਨ ਕਰੇ। ਤੇ ਉਦੋਂ ਬਾਅਦ ਨੈਸ਼ਨਲ ਹਿਊਮਨ ਰਾਈਟਸ ਕਿਉਂ ਨਹੀਂ ਬੋਲਦਾ ਵੀ ਉਹਨੇ ਕੋਈ ਚੋਰੀ ਕੀਤੀ ਹੈ? ਉਹ ਨੈਸ਼ਨਲ ਹਿਊਮਨ ਰਾਈਟਸ ਬੋਲੇ। ਆ ਜਿਹੜਾ ਸਿੱਖ ਮਿਨੋਰਟੀ ਕਮਿਸ਼ਨ ਹੈ, ਇਕਬਾਲ ਸਿੰਘ ਬਣਿਆ ਬੈਠਾ ਹੈ, ਵੀ ਉਹ ਤੂੰ minority commission, human rights commission ਕਿਉਂ ਨਹੀਂ ਬੋਲਦਾ? ਕੀ ਗੱਲ, ਹਿਊਮਨ ਰਾਈਟਸ ਕਮਿਸ਼ਨ ਉਹਨਾਂ ਦੇ ਨਾਲ ਹੈ ਜਿਹੜੇ ਜ਼ਬਰ ਕਰਦੇ ਆ? ਇਸ ਕਰਕੇ ਉਹਨਾਂ ਨੂੰ ਐਕਸ਼ਨ ਚਾਹੀਦਾ। ਇੱਕ ਰਾਮਦੇਵ ਇੱਕ ਦਵਾਨੀ ਦਾ ਬੰਦਾ ਸੀ, ਬੀਬੀਆਂ ਵਾਲੇ ਕੱਪੜੇ ਪਾ ਕੇ ਜਿਹੜਾ ਭੱਜ ਗਿਆ, ਉਹ ਮੁਜ਼ਾਹਰਾ ਕਰਦਾ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਜਦੋਂ ਮੁਜ਼ਾਹਰਾ ਕੀਤਾ, ਦਿੱਲੀ ਪੁਲਿਸ ਨੇ ਉਹਦੇ ਤੇ ਐਕਸ਼ਨ ਕਰ ਦਿੱਤਾ। ਤੇ ਜਦੋਂ ਐਕਸ਼ਨ ਕਰਤਾ, ਤੜਕੇ ਨੂੰ ਹਾਈ ਕੋਰਟ ਨੇ ਸੂਓ ਮੋਟੋ ਐਕਸ਼ਨ ਕਰਕੇ ਦਿੱਲੀ ਦੇ ਡੀਜੀਪੀ ਨੂੰ ਕਰਤਾ ਕਿ ਇਹ ਕੰਮ ਨਹੀਂ, ਸੰਵਿਧਾਨ ਦੀ ਧਾਰਾ 14, 19, 21 ਦੀ ਉਲੰਘਣਾ ਕਰਤੀ ਹੈ। ਸਭ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਕੀ ਕਹਿੰਦਾ? ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ। ਅਸੀਂ ਧਾਰਾ 14, 19 ਦੀ 21 ਦੇ ਬਰਾਬਰ ਹੈ। ਤੇ ਫਿਰ ਇਹ ਜਿਹੜਾ ਭਾਨੇ ਸਿੱਧੂ ਤੇ ਪਰਚਾ ਦਰਜ ਕਰਕੇ ਇੰਡੀਅਨ ਕਨਸਟੀਟਿਊਸ਼ਨ ਜੋ ਅੰਬੇਦਕਰ ਜੀ ਨੇ ਬਣਾਇਆ, ਉਹਦਾ ਤੇ ਕਤਲੇਆਮ ਕਰ ਦਿੱਤਾ ਹੈ। ਐਵੇਂ 700 ਕਿਸਾਨਾਂ ਨੂੰ ਇਹਨਾਂ ਨੇ, ਮੋਦੀ ਨੇ ਤਿੰਨ ਕਾਲੇ ਕਾਨੂੰਨ ਲਾ ਕੇ ਮਾਰਿਆ। ਇਹ ਸਰਦਾਰ ਦਰਸ਼ਨ ਸਿੰਘ ਜੀ ਜਿਹੜੇ ਮਹਿਤਾ ਸਾਹਿਬ ਆ, BKU Dakaunda ਦੇ ਆ, ਤੇ ਸਾਰੀ ਟੀਮ ਅੱਜ ਭਾਨਾ ਸਿੱਧੂ ਦੇ ਘਰੇ ਬੈਠੀ ਹੈ। ਤੇ ਜਿਹੜਾ ਇਹਨਾਂ ਨੇ ਪ੍ਰੋਗਰਾਮ ਕੀਤਾ ਭਈ ਸਾਰਿਆਂ ਨੂੰ ਮੈਂ ਕਹਿਣਾ, ਸਾਡੀਆਂ ਬੀਬੀਆਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ, ਕਿਸੇ ਦੇ ਵਿਚਾਰ ਮਿਲਦੇ ਆ, ਨਹੀਂ ਮਿਲਦੇ, ਇੱਕ ਜ਼ਬਰ ਦੇ ਖਿਲਾਫ ਇਕੱਠਾ ਹੋਣਾ ਚਾਹੀਦਾ। ਨਿਹੰਗ ਸਿੰਘ ਜਥੇਬੰਦੀਆਂ ਆਉਣ ਫੌਜੀ ਸਾਹਿਬ ਆਉਣ, ਸਾਡੇ ਵਪਾਰੀ ਜਥੇਬੰਦੀਆਂ ਆਉਣ, ਆੜ੍ਹਤੀਏ ਆਉਣ, ਬੱਚਾ ਬੱਚਾ ਨਿਕਲ ਕੇ ਆਵੇ, ਤਾਂ ਜੋ ਇਸ ਜ਼ਬਰ ਨੂੰ ਰੱਖ। ਅੱਜ ਅੱਗ ਮੇਰੇ ਘਰੇ ਲੱਗੀ ਹੈ, ਕੱਲ੍ਹ ਨੂੰ ਤੁਹਾਡੇ ਲੱਗ ਜਾਣੀ ਹੈ। ਅੱਜ ਭਾਨੇ ਸਿੱਧੂ ਤੇ ਪਰਚਾ ਹੋਇਆ, ਕੱਲ੍ਹ ਨੂੰ ਤੁਹਾਡੇ ਤੇ ਹੋ ਜਾਣਾ। ਇਸ ਕਰਕੇ ਸਾਡੀਆਂ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਬੱਤੀ ਨੇ ਮੋਦੀ ਨੂੰ ਟੇਢਾ ਕਰਤਾ ਹੈ, ਤੇ ਭਾਈ ਹੁਣ ਯਾਰ ਇਹ ਨਿੱਕੀ ਜਿਹੀ ਗੱਲ ਹੈ। ਤੇ ਇਹ ਜਿਹੜਾ 29 ਤਰੀਕ ਨੂੰ, ਜਿਹੜਾ ਦਰਸ਼ਨ ਸਿੰਘ ਜੀ ਹੋਰਾਂ ਦੇ 29 ਤਰੀਕ ਨੂੰ ਭਾਈ 10 ਵਜੇ ਪਹੁੰਚ ਜਾਓ ਤੇ ਇੱਥੇ ਵਹੀਰਾਂ ਕੱਤ ਕੇ ਆਓ। ਕੋਈ ਟਰਾਲੀ ਤੇ ਆਵੇ, ਕੋਈ ਮੋਟਰਸਾਈਕਲ ਤੇ ਆਵੇ, ਕੋਈ ਝੰਡੇ ਲੈ ਕੇ ਆਓ ਨਾਲ, ਕੋਈ ਕੇਸਰੀ ਲਿਆਵੇ, ਕੋਈ ਨੀਲੇ ਲਿਆਵੇ, ਕੋਈ ਕਿਸਾਨਾਂ ਦੇ ਲਿਆਵੇ, ਤੇ ਸਾਰਾ ਪੰਜਾਬ ਰੰਗਲਾ ਕਰਕੇ। ਤੇ ਮੈਂ ਸਰਕਾਰ ਨੂੰ ਕਹਿਣਾ, ਹੋਸ਼ ਵਿੱਚ ਆ ਜਾ, ਨਹੀਂ ਤਾਂ ਮੂੰਹ ਦੀ ਖਾਣੀ ਪਊਗੀ। ਤੂੰ ਭਾਨਾ ਸਿੱਧੂ ਨੂੰ ਅਨਕੰਡੀਸ਼ਨਲ ਰਿਹਾਅ ਕਰ ਦੇ, ਕਰ ਦੇ, ਕਰ ਦੇ, ਕਰ ਦੇ, ਨਹੀਂ ਤਾਂ ਇਹਦੇ ਸਿੱਟੇ ਭੁਗਤਣੇ ਪੈਣਗੇ। ਅਸੀਂ ਕਾਨੂੰਨੀ ਬੰਦੇ ਆਂ, ਆਖਰੀ ਦਮ ਤੱਕ ਲੜਾਈ ਲੜਾਂਗੇ ਤੇ ਯੋਧਾ ਸਾਡਾ ਜਿੱਤੂਗਾ, ਜਿੱਤੂਗਾ। ਸਾਡਾ ਰਮਿੰਦਰ ਸਿੰਘ ਮਿੰਟੂ USA ਤੋਂ ਆ ਗਿਆ ਇੱਥੇ। ਹੁਣ ਇਹਨੇ ਘਰੇ ਜਾਣਾ ਸੀਗਾ, ਇਹ ਹੁਣ ਫਿਰ ਉੱਥੋਂ ਛੱਡ ਕੇ USA ਦਾ ਸਾਡੇ ਦਾ ਜਥੇਬੰਦਕ ਸਕੱਤਰ ਆਇਆ। ਇਹ ਸਾਡੇ ਜਨਰਲ ਸੈਕਟਰੀ ਹੈ ਅੰਮ੍ਰਿਤਪਾਲ ਸਿੰਘ ਜੀ, ਸਾਡੇ ਬੈਠੇ ਹੈ ਆਪਣੇ ਗੁਰਤੇਜ ਸਿੰਘ ਜੀ ਫੌਜੀ ਸਾਹਿਬ, ਤੇ ਯੂਥ ਪਾਵਰ ਆਫ ਦੇ ਪ੍ਰਧਾਨ ਬੈਠੇ ਹੈ। ਆ MP ਦਾ ਸਾਡਾ ਕੈਂਡੀਡੇਟ ਆ 2024 ਚ ਮਾਣੂਕੇ ਸਾਹਿਬ ਬੈਠਾ ਹੈ। ਤੇ ਭਾਈ ਸਾਰੇ ਲੜਾਂਗੇ। ਤੇ ਮੈਂ ਬੱਚਿਆਂ ਨੂੰ ਕਹਿਣਾ, ਵੀਰਾਂ ਨੂੰ ਕਹਿਣਾ, ਇਹ ਨਾ ਛੱਡੋ ਕਿ ਮੇਰੀ ਕਿਹੜੀ ਜਥੇਬੰਦੀ ਆ, ਇਹ ਵੇਖੋ ਕਿ ਭਾਨਾ ਸਿੱਧੂ ਕਿਵੇਂ ਬਾਹਰ ਆਉਂਦਾ। ਬਸ।